ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਜੋ ਅੱਜ ਚਲੀਏ ਅਨੰਦਪੁਰ ਸਾਹਿਬ, ਹੋਲੇ ਦੇ ਮਹੱਲੇ ਤੇ ਹਾਜ਼ਰੀ ਲਵਾ ਕੇ ਆਈਏ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਮੈਂ ਅਨੰਦਪੁਰ ਦੀ ਤਿਆਰੀ ਕਿੱਦਾਂ ਕੀਤੀ ਆ। ਤੋਂ ਨਿਸ਼ਾਨ ਸਾਹਿਬ ਆਪਾਂ ਫੜ ਲਿਆ, ਇਹ ਨਿਸ਼ਾਨ ਸਾਹਿਬ ਹੈਗਾ ਬੰਨਣਾ। ਇਹ ਤੋਂ ਇੱਕ ਰਾਤ ਪਹਿਲਾਂ ਦੀ ਤਿਆਰੀ ਹੋ ਰਹੀ ਹੈ। ਮੈਂ ਕਿਹਾ ਸਵੇਰੇ ਸਵੇਰੇ ਆਪਾਂ ਨਿਕਲ ਜਾਣਾ, ਪਰ ਸਵੇਰੇ ਵੀ ਸਾਨੂੰ ਟਾਈਮ ਤਾਂ ਲੱਗ ਆ। ਅਤੇ ਆਹ ਮੇਰੇ ਨਾਲ ਕੁਲਤਾਨ ਨੇ ਪੂਰਾ ਮਿਹਨਤ ਕੀਤੀ ਕਿ ਮੂੰਹ 'ਤੇ ਨਾ ਵੱਜੇ, ਕੋਈ ਪ੍ਰੋਬਲਮ ਨਾ ਹੋਵੇ, ਰਸਤਾ ਵੀ ਸਾਫ਼ ਹੈ ਦਿਸੇ। ਕੁਲਤਾਨ ਨੇ ਪੂਰੀ ਤਸੱਲੀ ਨਾਲ ਬੰਨ੍ਹਣਾ। ਅਤੇ ਆਹ ਦੂਏ ਦਿਨ ਸਵੇਰੇ ਨਿਕਲ ਕੇ ਆਪਾਂ ਪਹਿਲਾਂ ਦੇ ਬਾਬਿਆਂ ਬਾਬਿਆਂ ਦੇ ਮੱਥਾ ਟੇਕ ਕੇ ਫਿਰ ਆਪਾਂ ਜਾਣਾ ਗੁਰਦੁਆਰੇ। ਗੁਰਦੁਆਰੇ ਕਰਨੀ ਅਰਦਾਸ ਕਿ ਦਸਮ ਪਿਤਾ ਸਹੀ ਸਹੀ ਸਲਾਮਤ ਅੰਧ ਸੰਧ ਹੋ ਕੇ ਸਹਾਈ ਹੋ ਕੇ ਲੈ ਕੇ ਜਾਇਓ। ਅਤੇ ਫਿਰ ਆਪਾਂ ਪਹੁੰਚਦੇ ਗਲੀ ਅਤੇ ਗਲੀ ਵਾਲੇ ਸਾਰੇ ਤਾਂ ਦੇਖਣਗੇ ਛੋਟੂ ਨਿਸ਼ਾਨ ਸਾਹਿਬ ਲਾ ਕੇ ਕਿੱਧਰ ਨੂੰ ਚੱਲਿਆ, ਕਿ ਕਿਉਂਕਿ ਜਿਹਨਾਂ ਨੂੰ ਹੋਲੇ ਦੇ ਮਹੱਲੇ ਬਾਰੇ ਪਤਾ ਸੀ ਉਹਨਾਂ ਨੂੰ ਤਾਂ ਪਤਾ ਸੀ ਮੈਂ ਚੱਲਿਆ ਅਨੰਦਪੁਰ ਸਾਹਿਬ। 'ਤੇ ਆਹ ਆਪਾਂ ਪਹੁੰਚਦੇ ਗੁਰਦੁਆਰੇ 'ਤੇ ਆ ਜਾਓ ਹੁਣ ਚੱਲੀਏ ਕਰੀਏ ਅਰਦਾਸ।
ਵਾਹਿ ਵਾਹਿ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਵਾਰ ਸ੍ਰੀ ਭਗਵਤੀ ਦੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਏ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਾ ਨਿਆਉ ਨਹੀਂ ਦਾਵੇ ਤਾਏ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬ।
ਫਿਰ ਆਪਾਂ ਕੀਤੀ ਅਰਦਾਸ ਕਿ ਸੱਚਿਆ ਮਾਲਕਾ ਅੰਧ ਸੰਧ ਸਹਾਈ ਹੋਈ, ਸਹੀ ਤੋਂ ਸਲਾਮਤ ਲੈ ਕੇ ਜਾਈਂ, ਸਹੀ ਸਲਾਮਤ ਲੈ ਕੇ ਆਈਂ ਕਿ ਮਹਾਰਾਜ। ਮੈਂ ਤਾਂ ਮੈਂ ਤਾਂ ਜਿੱਥੇ ਵੀ ਜਾਂਦਾ ਆਪਣੇ ਪਹਿਲਾਂ ਘਰੋਂ ਘਰੋਂ ਅਰਦਾਸ ਕਰਦਾ ਜਾਂ ਫਿਰ ਗੁਰਦੁਆਰੇ ਆ ਕੇ ਅਰਦਾਸ ਕਰਦਾ। ਇਹ ਤੋਂ ਮੇਰਾ ਡੇਲੀ ਜਾਣ ਦਾ ਰੂਟੀਨ ਆ। ਫਿਰ ਆਪਾਂ ਅਰਦਾਸ ਕਰਕੇ ਆਪਾਂ ਨਿਕਲ ਆਏ ਬਾਹਰ ਅਤੇ ਆਪਾਂ ਪਹੁੰਚੇ ਤਲਵੰਡੀ ਦੇ ਫਾਟਕ 'ਤੇ। ਫਾਟਕ ਦੇਖਿਆ ਲੱਦਾ ਅਤੇ ਆਪਾਂ ਆਰਾਮ ਨਾਲ ਉੱਥੇ ਖੜ੍ਹੇ ਹੋ ਕੇ ਲੱਗ ਪਏ ਵੇਟ ਕਰਨ ਅਤੇ ਜਾਨੂੰ ਆਪਣੀ ਟ੍ਰੇਨ ਭੈਣ ਜੀ ਆ ਗਏ ਅਤੇ ਟ੍ਰੇਨ ਭੈਣ ਜੀ ਉਹ ਨਿਕਲ ਆਏ, ਉਹ ਚਲੇ ਦੇ ਚਲੇ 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 ਦੇ। ਅਤੇ ਮੈਂ ਫਿਰ ਆਪਾਂ ਪਹੁੰਚੇ ਦੇਸੀਆਂ ਵਾਲੇ ਲੰਗਰ 'ਤੇ। ਲੰਗਰ ਤੁਹਾਨੂੰ ਦਿਖਾਉਣਾ ਜੀ, ਜਿੱਥੇ ਅਖੰਡ ਪਾਠ ਵੀ ਆਰੰਭ ਹੋਇਆ ਆ। ਜਿਹੜੀ ਹੁਣ ਸੰਗਤ ਅਨੰਦਪੁਰ ਸਾਹਿਬ ਨੂੰ ਜਾ ਰਹੀ ਆ ਅਤੇ ਉਹ ਵੀ ਮਤਲਬ ਪ੍ਰਸ਼ਾਦਾ ਛਕਦੀ ਅਤੇ ਇੱਥੇ ਲੋਕਲ ਸੰਗਤ ਵੀ ਛਕਦੀ ਆ। ਫਿਰ ਇੱਥੋਂ ਵੀਡੀਓ ਬਣਾ ਕੇ ਆਪਾਂ ਚੱਲੇ ਦੇ ਦਸਤਾਰ ਅਕੈਡਮੀ। ਆਪਾਂ ਮੈਂ ਕਿਹਾ ਬਾਜ ਬਾਜਾਂ ਵਾਲੇ ਦੇ ਘਰ ਘਰ ਚੱਲੇ ਹਾਂ ਅਤੇ ਆਪਾਂ ਰੁਮਾਲ ਬੰਨ੍ਹ ਕੇ ਨਹੀਂ ਜਾਣਾ, ਇੱਥੋਂ ਸਜਾਇਆ ਪਰਨਾ। ਅਤੇ ਮੈਂ ਜਿਹੜਾ ਕਾਲੀ ਪੈਂਟ ਪਾਈ ਉਹਦੀ ਕਾਲੀ ਪੈਂਟ ਨਾਲ ਮੈਚ ਮੈਚ ਕਰ ਲਿਆ। ਕਈਆਂ ਨੇ ਮੇਰੇ 'ਤੇ ਹੱਸਣਾ ਆ ਕਿਉਂਕਿ ਰੰਗ ਵੀ ਸੁੱਖ ਨਾਲ ਬਾਹਲਾ ਹੀ ਕਾਲਾ ਆ। ਚਲੋ ਹੱਸਣ ਵਾਲੇ ਹੱਸਣ ਦੇ, ਦੁਆ ਹੱਲਾ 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 ਸ਼ੇਰੀ ਦੇਣ ਵਾਲੇ ਹੱਲਾ ਹੱਲਾ ਸ਼ੇਰੀ ਦੇ। ਪਰ ਤੁਹਾਨੂੰ ਮੈਂ ਇੱਕ ਮੈਂ ਗੱਲ ਦੱਸਾਂ, ਪਰਨਾ ਜਚਿਆ ਬਹੁਤ ਆ। ਮੈਂ ਕਿਹਾ ਜਿੱਦਾਂ ਮਰਜ਼ੀ ਪੂਰੇ ਖਾਰਕੂ ਲੱਗਦੇ ਐਨ।
ਅਤੇ ਫੇਰ ਫੇਰ ਆਪਾਂ ਨੂੰ ਮਿਲਦੇ ਰਾਹ 'ਚ ਮੁੰਡੇ ਅਤੇ ਉਹਨਾਂ ਤੋਂ ਆਪਾਂ ਬਣਾਈਆਂ ਵੀਡੀਓ। ਦੇਖੋ ਤਾਂ ਦਿਓਲ ਸਾਹਿਬ ਜਾਂਦੇ, ਓਏ ਹੋਏ, ਝੂਲਦੇ ਨਿਸ਼ਾਨ ਸਾਹਿਬ ਰਹਿਣ ਬਾਜਾਂ ਵਾਲੇ ਦੇ, ਓਏ ਹੋਏ ਹੋਏ। ਅਤੇ ਫੇਰ ਆਪਾਂ ਪਹੁੰਚਦੇ ਉੱਥੇ ਆਪਣੇ ਕੋਟ ਤੋਂ ਫਤੂਹੀ, ਕੋਟ ਫਤੂਹੀ ਤੋਂ ਜਾ ਕੇ ਆਪਾਂ ਲਈ ਇੱਕ ਰੈੱਡ ਬੁੱਲ। ਹਾਂਜੀ ਜੀ, ਅਤੇ ਮੈਂ ਕਿਹਾ ਮੈਂ ਆਪਣੇ ਜਦ ਜਦ ਸ਼ੰਕਰ ਪਹੁੰਚਣ ਵਾਲਾ ਆ। ਰੋਡ ਬਹੁਤ ਪੱਧਰਾ ਆ, ਨਜ਼ਾਰੇ ਯਾਰ। ਮੈਨੂੰ ਘੰਟਾ ਇਹ ਲੱਦਾ ਆ ਪੂਰਾ। ਦਸ ਵਜੇ ਮੈਂ ਆਦਮਪੁਰੋਂ ਤੁਰ ਪਿਆ ਸੀ ਅਤੇ ਇੱਥੇ ਤਕਰੀਬਨ ਹੁਣ ਪਹੁੰਚਣ ਵਾਲਾ ਆ ਮੈਂ। ਅਤੇ ਮੈਂ ਇੱਥੇ ਤਾਂ ਮੈਂ ਰੁਕਿਆ, ਤੁਹਾਨੂੰ ਮੈਂ ਨਹਿਰ ਦਾ ਪਾਣੀ ਦਿਖਾਉਣਾ। ਆਪਣੇ ਆਦਮਪੁਰ ਦਾ ਨਹਿਰ ਦਾ ਪਾਣੀ ਬਹੁਤ ਥੋੜ੍ਹਾ ਸੀ, ਇੱਥੇ ਦਾ ਨਹਿਰ ਦਾ ਪਾਣੀ ਦੇਖੋ ਕਿੰਨਾ ਆ। ਆਹ ਦੋ ਆਹ ਦੋ ਆਹ ਦੋ ਦੇਖੋ, ਆਹ ਦੋ ਰਾਹ ਆ ਆਦਮਪੁਰ ਵਾਲਾ, ਤੇ ਆਹ ਦੋ ਨਹਿਰ ਤੇ ਇੱਕ ਚੌੜੀ ਕਿੰਨੀ ਆ ਤੇ ਪਾਣੀ ਤੋਂ ਕਿੰਨਾ ਆ। ਮੈਂ ਕਿਹਾ ਐਨ ਨਜ਼ਾਰਾ ਆਉਂਦਾ ਦੇਖ ਕੇ। ਇੱਕ ਵਾਰ ਡਰ ਜਿਹਾ ਲੱਗਦਾ, ਤੇਰਾ ਵੀ ਵਿੱਚ ਜੱਪਿਆ ਮੇਰੇ ਤਾਂ ਉਹ ਤਾਂ ਉਹ ਤਾਂ ਨਹੀਂ ਲੱਭਦਾ ਭੈਣ ਜੋ। ਦੂਆ ਵਧੀਆ ਉੱਦਾਂ। ਹੁਣ ਹੁਣ ਆਪਾਂ ਦਰ ਜੜ ਸ਼ੰਕਰ ਜਾ ਕੇ ਵੀ ਉੱਥੇ ਸ਼ੂਟ ਕਰਦੇ ਹਾਂ। ਹੋਰ ਲੰਗਰ ਮੇਲਾ ਮੇਲਾ ਵੀ ਤੁਹਾਨੂੰ ਜਿੱਥੇ ਤੇ ਮੇਰੇ ਤੋਂ ਪਹੁੰਚ ਹੋਇਆ ਆਪਾਂ ਪਹੁੰਚਾਂਗੇ, ਮੱਥਾ ਟੇਕਾਂਗੇ ਜ਼ਰੂਰ। ਅਤੇ ਚਲੋ ਚੱਲੀਏ। ਆਹ ਦੂਆ ਦੇਖੋ ਪਾਣੀ ਇੱਥੇ ਤਾਂ ਨਹਿਰ ਨਹੀਂ ਉੱਚੀ, ਜਾਣੀ ਪਾਣੀ ਜ਼ਿਆਦਾ ਆ ਉੱਥੇ, ਕਿਉਂਕਿ ਇੱਥੋਂ ਮੇਨ ਤੋਂ ਨਹਿਰ ਸ਼ੁਰੂ ਹੁੰਦੀ ਆ। ਦੇਖੋ ਤਾਂ ਕਿੰਨਾ ਪਾਣੀ ਆ। ਫੇਰ ਆਪਾਂ ਗੜ੍ਹਸ਼ੰਕਰ ਕ੍ਰੋਸ ਕਰਕੇ ਆਪਾਂ ਪੈਂਦੇ ਅਨੰਦਪੁਰ ਸਾਹਿਬ ਵਾਲੇ ਰਾਹ 'ਤੇ, ਆਨੰਦਾਂ ਦੀ ਪੁਰੀ ਦੇ ਰਾਹ 'ਤੇ। ਅਤੇ ਰਾਹ ਦਾ ਦੇਖੋ, ਹੁਣ ਹੁਣ ਤੁਹਾਨੂੰ ਦਿਖਾਉਂਦੇ ਆ ਲੰਗਰ। ਮੈਂ ਕਿਹਾ ਇੰਨੇ ਲੰਗਰ ਸਟਾਰਟ ਹੋਣੇ ਹੁਣ ਤਾਂ ਕਿਤੇ ਭਰਮਾਰ ਵਾ। ਅਤੇ ਸਭ ਤੋਂ ਪਹਿਲਾਂ ਲੰਗਰ ਸੀ ਪਕੌੜਿਆਂ ਦਾ। ਮੈਂ ਕਿਹਾ ਸਵੇਰ ਦਾ ਕੁਛ ਖਾਧਾ ਨਹੀਂ, ਪਕੌੜੇ ਖਾਈਏ ਚਾਹ ਵੀ। ਉਸ ਤੋਂ ਅੱਗੇ ਸਾਨੂੰ ਮਿਲਦੇ ਆ ਸ਼ਰ ਸ਼ਰ ਸ਼ਰਦਾਈ ਦਾ ਲੰਗਰ। ਦੇਖੋ ਨਾਲ ਹੀ ਦੋਲ ਦੋਲ ਦੱਪੇ 'ਤੇ ਦੇਖੋ ਨਾਲ ਹੀ ਲੰਗਰ ਦੂਸਰਾ ਚੱਲਦਾ। ਦੇਖੋ ਮਹਾਰਾਜ ਦੀ ਕਿਰਪਾ ਕਿੰਨੀ ਆ। ਅਤੇ ਇੱਧਰ ਦੇਖੋ ਮਸ਼ੀਨਾਂ ਪੱਕੀਆਂ ਲੱਦੀਆਂ, ਮਸ਼ੀਨਾਂ ਸ਼ਰਦਾਈ ਘੋਟਦੀਆਂ ਅਤੇ ਆਹ ਪਤੀਲਾ ਉਹਦੇ 'ਤੇ ਘੋਟ ਘੋਟ ਕੇ ਰੱਖੀ ਜਾਂਦੇ ਆ। ਉਸ ਤੋਂ ਬਾਅਦ ਆਪਾਂ ਪਹੁੰਚਦੇ ਆਪਾਂ ਅਨੰਦਪੁਰ ਵਾਲਾ ਜਿਹੜਾ ਹਾਈਵੇ ਬਣਦਾ ਪਿਆ ਆ, ਉਹਦਾ ਬਾਬਾ ਸਤਨਾਮ ਸਿੰਘ ਦੀ ਕਿਲ੍ਹਾ ਅਕਾਲ ਅਕਾਲਦਰ ਵਾਲਿਆਂ ਦੀ ਕਿਰਪਾ ਨਾਲ, ਸੰਗਤ ਦੀ ਸੇਵਾ ਨਾਲ ਅਤੇ ਪਹਾੜਾਂ ਵਿੱਚ ਦੀ ਰੋਡ ਵਿਛਾਉਣਾ ਕੋਈ ਮਾਮੂਲੀ ਗੱਲ ਨਹੀਂ ਆ, ਕਿੱਡੀ ਵੱਡੀ ਸੇਵਾ ਆ। ਅਤੇ ਮੇਰੀ ਇੱਕ ਬੇਨਤੀ ਹੈ ਸਾਰੇ ਭੈਣ ਭੈਣ ਭਰਾਵਾਂ ਨੂੰ, ਜੋ ਵੀ ਇੱਥੋਂ ਭੈਣ ਭਰਾ ਆਨੰਦ ਆ, ਇੱਥੋਂ ਪੰਜਾਹ ਸੌ ਸੇਵਾ ਜਿੰਨੀ ਵੀ ਹੋ ਦਾ ਸਕੇ ਉਨੀ ਉਨੀ ਦਾ ਜ਼ਰੂਰ ਕਰਿਓ।
ਤੇ ਆਪਾਂ ਆਪਾਂ ਉੱਥੇ ਬਾਜਾਂ ਬਾਜਾਂ ਵਾਲੇ ਦੇ ਸ਼ਬਦ ਲਾ ਕੇ ਨਿਸ਼ਾਨ ਸਾਹਿਬ ਝੂਲਦੇ ਪੂਰੀ ਫੀਲਿੰਗ ਵਿੱਚ ਜਾ ਰਿਹਾ। ਮੈਂ ਕਿਹਾ ਪੁੱਛੋ ਨਾ। ਆਹ ਜੋ ਦੇਖੋ ਲੰਗਰ ਲਈ ਟੈਂਟ ਵੀ ਕਿੱਡੇ ਕਿੱਡੇ ਟੈਂਟ ਲੱਦੇ ਹੋ ਲੰਗਰਾਂ ਲਈ। ਮੈਂ ਕਿਹਾ ਕਿੱਡੀ ਕਿਰਪਾ ਮਹਾਰਾਜ ਜੀ। ਜੇ ਜਿਹਨਾਂ ਦੇ ਪੱਕੇ ਥਾਂ ਉਹਨਾਂ ਨੇ ਉਹਨਾਂ ਨੇ ਅਖੰਡ ਅਖੰਡ ਪਾਠ ਵੀ ਰੱਖੇ।
ਦਵਈਆ ਦੂਧ ਪੂਤ ਕੇ ਦਵਈਆ, ਦੂਧ ਪੂਤ ਕੇ ਗਵਈਆ, ਦੂਧ ਪੂਤ ਕੇ ਗਵਈਆ, ਦੂਧ ਪੂਤ ਕੇ ਗਵਈਆ, ਦੂਧ ਪੂਤ ਕੇ ਗਵਈਆ, ਦੂਧ ਪੂਤ ਕੇ ਦਵਈਆ, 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 ਦੂਧ ਪੂਤ ਕੇ ਗਵਈਆ,
ਬੰਦ ਹੋ ਗਈ ਗੱਡੀ, ਠੀਕ ਠਾਕ ਕੰਮ। ਦੂਧ।
ਆਹ ਜੋ ਜਿਹੜੀ ਸ਼ਬਦ ਚੌਂਕੀ ਦੀ ਪਿੱਛੋਂ ਅੰਬਰ ਅੰਮ੍ਰਿਤਸਰ ਏਰੀਆ ਤੋਂ ਆਈ ਆ, ਤਰਨ ਤਾਰਨ ਏਰੀਆ ਤੋਂ ਟਰਾਲੀਆਂ ਆਈਆਂ ਆ। ਤੇ ਇਹਨਾਂ ਨੇ ਦਰ ਦਰ ਸ਼ੰਕਰ ਉਤਰ ਕੇ ਤੇ ਪੈਦਲ ਯਾਤਰਾ ਸ਼ੁਰੂ ਤੋਂ ਕਰਤੀ ਆ ਤੇ ਨਾਲ ਮਹਾਰਾਜ ਦੀ ਚੌਂਕੀ ਜੋ ਆ ਬਾਣੀ ਬਾਣੀ ਪੜ੍ਹਦੇ ਜਾ ਰਹੇ। ਫੇਰ ਆਪਾਂ ਵੀ ਇਹਨਾਂ ਦੇ ਮਗਰ ਮਗਰ ਆਪਾਂ ਪਹੁੰਚਦੇ ਅਨੰਦਪੁਰ ਸਾਹਿਬ। ਓਏ ਹੋਏ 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 ਹੋਏ, ਫੇਰ ਇੱਥੇ ਕੀਤੀ ਨਮਸਕਾਰ। ਬੈਰੀਕੇਡ ਲੱਦੇ ਸੀ, ਆਪਾਂ ਸਕੂਟਰੀ ਨਹੀਂ ਲੈ ਕੇ ਗਏ ਉੱਪਰ ਕਿਉਂਕਿ ਰਸ਼ ਬਹੁਤ ਸੀ। ਮੈਂ ਕਿਹਾ ਐਵੇਂ ਕੋਈ ਨੁਕਸਾਨ ਹੋ। ਆਪਾਂ ਇੱਥੇ ਟੇਕਿਆ ਮੱਥਾ, ਨਮਸਕਾਰ ਕਰਕੇ ਲਈ ਦੇਗ ਤੇ ਜਿਹੜਾ ਪ੍ਰਸ਼ਾਦ ਆ ਮਸੀਂ ਕਰਮਾਂ ਨਾਲ ਮਿਲਦਾ, ਉਹ ਪ੍ਰਸ਼ਾਦ ਛਕਿਆ। ਫੇਰ ਆਪਾਂ ਆਦੇ ਰੋਡ 'ਤੇ ਹੁਣ ਤੋਂ ਵਾਪਸੀ ਜਾਣਾ, ਵਾਪਸੀ ਵੀ ਟਾਈਮ ਨਾਲ ਜਾਣਾ ਆ।
ਹਾਂਜੀ ਜੀ, ਕਿੱਦਾਂ ਜੀ?
ਤੁਹਾਨੂੰ ਜਿੱਦਾਂ ਦਿਖਾਇਆ, ਮੈਂ ਮੱਥਾ ਟੇਕ ਕੇ ਵਾਪਸ ਆ ਜਾ। ਮੈਂ ਹੁਣ ਸਤਲੁਜ ਦਰਿਆ ਦੇ ਕੋਲ ਆ, ਮਤਲਬ ਉਹਦੇ ਤੋਂ ਅੱਗੇ ਜਿਹੜਾ ਇੱਕ ਛੋਟਾ ਪੁਲ ਆਉਂਦਾ ਉਹਦੇ ਤੋਂ ਕੋਲ ਆ। ਤੇ ਹੁਣ ਸਰੀਰ ਪੂਰਾ ਥੱਕ ਗਿਆ, ਬੱਸ ਹੋ ਰਹੀ ਆ। ਫੇਰ ਵੀ ਪਤਾ ਨਹੀਂ ਕਿਹੜੀ ਮਹਾਰਾਜ ਦੀ ਸ਼ਕਤੀ ਆ, ਲਈ ਜੋ ਲਈ ਫਿਰਦੀ ਆ। ਤੇ ਆਪਾਂ ਹੁਣ ਪਹੁੰਚਣਾ ਪਿੰਡ ਤੇ ਹੁਣ ਤੁਹਾਨੂੰ ਦਿਖਾਉਣੇ ਸਾਰੇ ਲੰਗਰ। ਤੇ ਪਹਿਲਾਂ ਵੀ ਦਿਖਾਏ ਆ ਤੇ ਹੁਣ ਵੀ ਤੁਸੀਂ ਦੇਖਿਓ, ਹੁਣ ਤੁਹਾਨੂੰ ਹੋਰ ਹੋਰ ਵਧੀਆ ਦਿਖਾਵਾਂਗੇ। ਤੇ ਮਤਲਬ ਇੰਨਾ ਰਸ਼ ਪੈ ਰਿਹਾ ਹੌਲੀ ਹੌਲੀ, ਮੈਂ ਕਿਹਾ ਤੁਸੀਂ ਪੁੱਛੋ ਨਾ, ਬਹੁਤ ਬਹੁਤ ਜ਼ਿਆਦਾ ਰਸ਼ ਰਸ਼ ਪੈ ਰਿਹਾ ਉੱਥੇ। ਮਤਲਬ ਟਰਾਲੀਆਂ, ਗੱਡੀਆਂ, ਟਰੈਕਟਰ, ਜਿੱਦਾਂ ਜਿੱਦਾਂ ਜਿਹਦੇ ਕੋਲ ਸਾਧਨ ਆ ਉਹ ਉੱਦਾਂ ਦਾ ਪਹੁੰਚ ਪਹੁੰਚ ਕਰ ਰਿਹਾ। ਤੇ ਐਤਕੀ ਮੈਂ ਵੀ ਪਹਿਲੀ ਵਾਰ ਮੇਲੇ 'ਤੇ ਅੱਜ ਅੱਜ ਅਖੰਡ ਪਾਠ ਆਰੰਭ ਹੋਏ ਆ ਅਨੰਦਪੁਰ ਸਾਹਿਬ ਹੋ ਹੋਲਾ ਮਹੱਲੇ ਦੇ। ਤੇ ਮੈਨੂੰ ਵੀ ਬਹੁਤ ਖੁਸ਼ੀ ਆ ਕਿ ਲਾਈਫ ਵਿੱਚ ਇੱਕ ਵਾਰ ਤਾਂ ਹਾਜ਼ਰੀ ਲਵਾਈ ਆਪਾਂ।
ਤੇ ਚਲੋ ਹੁਣ ਆਪਾਂ ਮਿਲਦੇ ਅਗਲੇ ਅਗਲੇ ਸਫ਼ਰ ਤੇ ਤੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਬਾਕੀ ਆਪਾਂ ਰਾਹ 'ਚ ਰਾਹ 'ਚ ਲੰਘਾ ਦੇ, ਚਲੋ ਚਲੀਏ। ਫੇਰ ਵੀ ਬਾਜਾਂ ਬਾਜਾਂ ਵਾਲੇ ਦੇ ਪੁੱਤ ਕਿੱਥੇ ਹਟਦੇ ਆ, ਤੇ ਆਪਾਂ ਹੁਣ ਤੁਰ ਪਏ ਵਾਪਸੀ ਦੇ। ਦੇਖੋ ਨਿਸ਼ਾਨ ਸਾਹਿਬ ਝੂਲਦੇ, ਓਏ ਹੋਏ ਹੋਏ ਹੋਏ। ਮੈਂ ਕਿਹਾ ਮੈਂ ਕਿਹਾ ਪਰਨਾ ਦੇਖੋ, ਐਨ ਲੱਗਦਾ ਪੂਰਾ ਸਿੰਘ ਕਿਤੇ ਮਹਾਰਾਜ ਕਿਰਪਾ ਕਰਨ, ਕੋਈ ਤਾਂ ਸਿਰ ਸਿਰ ਬਾਲ ਵਾਹੁਣ ਵਾਲੀ ਮਿਲ ਜਾਵੇ ਤੇ ਆਪਾਂ ਵੀ ਕੇਸ ਸਜਾਈਏ। ਫੇਰ ਆਪਾਂ ਨੂੰ ਮਿਲਦੇ ਆ ਹੋਰ ਲੰਗਰ, ਉੱਥੇ ਵੀ ਅਖੰਡ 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 ਪਾਠ ਸਾਹਿਬ ਖੁੱਲ੍ਹਾ ਸੀ। ਮੈਂ ਕਿਹਾ ਪੰਜਾਬ ਵਿੱਚ ਕਿੰਨੇ ਅਖੰਡ ਪਾਠ ਹੋ ਰਹੇ ਆ, ਮੈਂ ਕਿਹਾ ਦੇਖੋ ਕਿੰਨੀ ਕਿਰਪਾ ਮਹਾਰਾਜ ਜੀ। ਤੇ ਫੇਰ ਫਾਈਨਲੀ ਆਪਾਂ ਨੂੰ ਵੀ ਲੱਗਦੀ ਭੁੱਖ, ਮੈਂ ਕਿਹਾ ਆਪਾਂ ਵੀ ਜਾ ਕੇ ਹੁਣ ਪ੍ਰਸ਼ਾਦਾ ਛਕੀਏ। ਤੇ ਇੱਥੇ ਰੁਮਾਲੀ ਰੋਟੀ, ਚੌਲ, ਨਿਊਟਰੀ ਸਬਜ਼ੀ, ਓਏ ਹੋਏ ਹੋਏ। ਪ੍ਰਸ਼ਾਦਾ ਛਕ ਕੇ ਫੇਰ ਆਪਾਂ ਤੁਰ ਪਏ ਆਪਣੇ ਅਗਲੇ ਦਾ ਸਫ਼ਰ ਵੱਲ। ਤੇ ਆਹ ਆਹ ਦੇਖੋ ਜਿਹੜੀ ਜਿਹੜਾ ਰਸਤਾ ਬਣਦਾ ਪਿਆ ਦਰ ਸੰਗਤ ਤੋਂ ਅਨੰਦਪੁਰ ਸਾਹਿਬ ਦਾ, ਇਹ ਰਸਤਾ ਇੱਥੋਂ ਸ਼ੁਰੂ ਹੁੰਦਾ, ਸਾਰੀ ਭੇਟਾ ਇੱਥੇ ਇਕੱਠੀ ਹੁੰਦੀ ਆ। ਤੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਜੋ ਜਿੰਨੀ ਜਿੰਨੀ ਕਿਸੇ ਦੀ ਸ਼ਰਧਾ, ਜਿੰਨੀ ਕਿਸੇ ਦੀ ਹਿੰਮਤ ਆ, ਤੇ ਸੇਵਾ ਜ਼ਰੂਰ ਕਰਕੇ ਜਾਇਓ, ਕਿਉਂਕਿ ਇਹ ਤਾਂ ਸਰਕਾਰਾਂ ਨੂੰ ਨਹੀਂ ਦਿਸਣਾ, ਇਹ ਤੁਹਾਨੂੰ ਆਪ ਨੂੰ ਹੀ ਬਣਾਉਣੇ ਬਣਾਉਣੇ ਪੈਣੇ ਆ ਆਪਣੇ ਰਸਤੇ, ਆਪਣੇ ਗੁਰੂ ਧਾਮਾਂ ਦੇ ਰਾਹ। ਤੇ ਉਹਨਾਂ ਨੂੰ ਉਹਨਾਂ ਦਾ ਭਾਰਤ ਮਾਲਾ ਯੋਜਨਾ ਦੀਦੀ ਆ, ਇਹ ਇਹ ਨਹੀਂ ਯੋਜਨਾ ਦੀਦੀ। ਤੇ ਆਹ ਜੋ ਸਾਹਮਣੇ ਬਾਬਾ ਜੀ ਬੈਠੇ ਆ, ਇਹਨਾਂ ਇਹਨਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਮਤਲਬ ਇਹ ਰਸਤੇ ਬਣਦੇ ਪਏ ਆ। ਬਾਬਾ ਸਤਨਾਮ ਸਿੰਘ ਜੀ ਕਿਲਾ ਅਕਾਲ ਦਰ ਕਾਰ ਸੇਵਾ ਵਾਲੇ, ਇਹਨਾਂ ਦੀ ਦਾ ਪੂਰਾ ਨਾਮ ਆ। ਤੇ ਆਹ ਜੋ ਦੇਖੋ ਪ- ਪੁਰਾਣੇ ਉਧਰਲੇ ਰੋਡ ਦੇ ਤਕਰੀਬਨ ਵੱਟਾ ਪਾਤਾ, ਇੱਧਰਲੀ ਇੱਧਰਲੀ ਹੁਣ ਤਿਆਰੀ ਹੁਣ ਆਹ ਮੇਲੇ ਤੋਂ ਬਾਅਦ ਹੀ ਸ਼ੁਰੂ ਹੋਊਗੀ। ਮਤਲਬ ਮੇਲੇ ਲਈ ਜਾਣ ਜਾਣ ਤੋਂ ਤਾਂ ਇਹਨਾਂ ਨੇ ਬਾਬਿਆਂ ਨੇ ਕਰਤਾ। ਫੇਰ ਆਪਾਂ ਰਾਹ 'ਚ ਪਾਉਂਦੇ ਖੋਰ ਲੈਂਦੇ। ਤੇ ਆਹ ਜੋ ਦੇਖੋ ਕਿੱਦਾਂ ਭਰਾ ਨੇ ਦੋ ਦੋ ਡੱਬੇ ਲਾਏ ਆ ਡੰਡੇ ਵਿੱਚ। ਮੈਂ ਕਿਹਾ ਇੰਨੇ ਇੰਨੇ ਤਾਂ ਵਧੀਆ ਲੱਗਦੇ ਆ ਨਾ, ਜਿੱਦਾਂ ਪਤਾ ਨਹੀਂ ਕਿ ਜਿੱਦਾਂ ਬੁੱਕੇ ਤਿਆਰ ਤਿਆਰ ਕੀਤਾ ਹੁੰਦਾ ਦੋ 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 ਡੱਬਿਆਂ ਦਾ। ਯਾਨੀ ਕਮੈਂਟਰੀ ਵੀ ਇੰਨੀ ਤੋਂ ਵਧੀਆ ਸੇਵਾ ਕਰਦੇ, ਦੋਲ ਦੋਲ ਦੱਪੇ। ਤੇ ਫੇਰ ਆਦੀ ਮੂਹਰੇ ਫਰੂਟ ਚਾਟ, ਮੈਂ ਕਿਹਾ ਫਰੂਟ ਚਾਟ ਦੇ ਮਤਲਬ ਸਿਰਾ ਹੀ ਸਿਰਾ ਹੀ ਲਾਇਆ ਲਾਇਆ ਪਿਆ ਸੀ। ਮੈਂ ਕਿਹਾ ਆਪਾਂ ਕੋਈ ਵੀ ਅੱਜ ਲੰਗਰ ਨਹੀਂ ਛੱਡਣਾ, ਮਹਾਰਾਜ ਦੀ ਕਿਰਪਾ ਨਾਲ ਸਾਰੇ ਲੰਗਰ ਛਕਣੇ ਆ। ਤੇ ਫੇਰ ਆਪਾਂ ਪਹੁੰਚਦੇ ਅੱਧੇ, ਫੇਰ ਅੱਧੇ ਸੀ ਟਿੱਕੀਆਂ, ਓਏ ਹੋਏ ਹੋਏ। ਆਪਾਂ ਵਿਆਹਾਂ 'ਤੇ ਇੱਕ ਟਿੱਕੀ ਨੂੰ ਕਿੰਨਾ ਕਿੰਨਾ ਚਿਰ ਰੁਕਣਾ ਪੈਂਦਾ ਸੀ, ਉੱਥੇ ਉੱਥੇ ਟਿੱਕੀਆਂ ਦੇ ਲੰਗਰ ਸੀ, ਇੱਕ ਖਾਓ ਦਸ ਖਾਓ, ਕੋਈ ਰੋਕ ਨਹੀਂ।
ਮੈਂ ਦੁਆ ਸੋਚਿਆ ਸੀ ਆਪਣੇ ਇੱਧਰ ਨੂੰ ਵੀ ਲੰਗਰ ਹੋਊ, ਪਰ ਇੱਧਰ ਨੂੰ ਅਜੇ ਲੰਗਰ ਦੀ ਤਿਆਰੀ ਹੋ ਰਹੀ ਆ, ਯਾਨੀ ਕੱਲ੍ਹ ਤੋਂ ਲੰਗਰ ਸਟਾਰਟ ਹੋਣੇ। ਟਾਵਾਂ ਟਾਵਾਂ ਲੰਗਰ ਕੋਈ ਮਿਲਦਾ ਮਿਲਦਾ ਪਿਆ ਆ, ਟਾਵਾਂ ਟਾਵਾਂ ਮਿਲਦਾ ਪਿਆ, ਪਰ ਵਧੀਆ ਉਹਦਾ ਰੋਡ ਵੀ ਕਵਰ ਉਹਦੇ ਜੇ ਜੇ ਇਹਦਾ ਲੰਗਰ ਰਿਹਾ। ਮੈਂ ਤਾਂ ਮੈਂ ਤਾਂ ਬਾਰ ਬਾਰ ਰੋ- ਰੋਕੀ ਦਾ, ਮੈਂ ਆ ਵੀ ਵੀਡੀਓ ਬਣਾ, ਮੈਂ ਉਹ ਵੀ ਵੀਡੀਓ ਬਣਾਉਣਾ। ਤੇ ਪਰ ਇੱਦਾਂ ਦਰਸ਼ਨ ਵਧੀਆ ਹੋਏ ਆ, ਰਾਹ ਦੇ ਵਿੱਚ ਕੋਈ ਮੈਨੂੰ ਦਿੱਕਤ ਪਰੇ ਪਰੇਸ਼ਾਨੀ ਨਹੀਂ ਹੋਈ। ਤੇ
ਹੁਣ ਮੈਂ ਤਕਰੀਬਨ ਆਪਣੇ ਕਿੰਨੀ ਕੁ ਦੂਰ ਆ, ਤੇਤੀ ਇਹ ਤੇ ਪੰਜਾਹ ਕੁ ਪੰਜਾਹ ਕਿਲੋਮੀਟਰ ਦੂਰ ਆ ਪਿੰਡ ਤੋਂ ਮਤਲਬ। ਅਤੇ ਬੱਸ ਦੇ ਜੇ ਨਾ ਕੋਈ ਵੀਡੀਓ ਰਾਹ ਦੇ ਵਿੱਚ ਸ਼ੂਟ ਕਰਨੀ ਹੋਈ ਤਾਂ ਫਿਰ ਆਪਾਂ ਇਹ ਸਾਢੇ ਪੰਜ ਹੋਏ ਆ, ਛੇ, ਸਾਢੇ ਛੇ, ਸੱਤ ਕੁ ਵਜੇ ਤੱਕ ਆਪਾਂ ਘਰੇ ਆਪਾਂ ਜਾ ਲੱਦਣਾ। ਜੇ ਰਾਹ ਦੇ ਵਿੱਚ ਵੀਡੀਓ ਕੋਈ ਮਿਲਦੀ ਫਿਰ ਆਪਾਂ ਲੇਟ ਹੋ ਜਾਣਾ ਵਾ ਥੋੜ੍ਹਾ ਜਿਹਾ। ਅਤੇ ਚਲੋ ਠੀਕ ਆ, ਹੁਣ ਮਿਲਦੇ ਤੁਹਾਨੂੰ ਰਾਹ 'ਚ। ਅਤੇ ਆ ਜਾਓ ਹੁਣ ਚਾਹ ਪੀਏ ਪਹਿਲਾਂ। ਫੇਰ ਰਾਹ ਦੇ ਵਿੱਚ ਮੈਨੂੰ ਮਿਲਿਆ ਇੱਕ ਮੋਡੀਫਾਈਡ ਟਰੈਕਟਰ। ਭਰਾਵਾਂ ਨੇ ਇੰਨੀ ਰੀਝ ਨਾਲ ਤਿਆਰ ਕੀਤਾ, ਮੈਂ ਕਿਹਾ ਆਹ ਵੀਡੀਓ ਮੈਂ ਫਾਸਟ ਨਹੀਂ ਕਰਨੀ, ਕਿਉਂਕਿ ਇਹ ਜੋ ਚੀਜ਼ਾਂ ਮੈਂ ਜੇ ਰੀਝ ਨਾਲ ਦੇਖੀ ਆ ਅਤੇ ਤੁਹਾਨੂੰ ਵੀ ਰੀਝ ਨਾਲ ਦਿਖਾਉਣੀ ਆ। ਅਤੇ ਮੈਂ ਉੱਥੇ ਇੱਕ ਭਰਾ ਨੂੰ ਕਿਹਾ, ਮੈਂ ਮੈਂ ਕਿਹਾ ਭਰਾ ਮੈਨੂੰ ਅੱਧਿਓਂ ਪਿੱਛੋਂ ਸਾਰੀ ਇਹਦੀ ਵੀਡੀਓ ਬਣਾ ਕੇ ਦੇ। ਅਤੇ ਉਹਨੇ ਵੀ ਭਰਾ ਨੇ ਇੱਕ ਮਿੰਟ ਲਾਇਆ ਜਿਹਦਾ ਟਰੈਕਟਰ ਸੀ। ਮਤਲਬ ਕਈ ਵਾਰ ਕਈ ਕਹਿੰਦੇ ਆ ਕਿ ਨਹੀਂ ਸਾਡੀ ਚੀਜ਼ ਨਹੀਂ ਆਪ ਆਪ ਦੇ ਲੋਕੀ ਬਣਾਉਣ, ਪਰ ਨਹੀਂ, ਉਹਨੇ ਭਰਾ ਨੇ ਮੈਨੂੰ ਆਪ ਬਣਾ ਕੇ ਦਿੱਤੀ ਆ। ਇਹ ਜੋ ਟਰੈਕਟਰ ਤੁਸੀਂ ਬਹੁਤ ਰੀਲਾਂ 'ਤੇ ਦੇਖੋਗੇ ਅਤੇ ਟਰੈਂਡਿੰਗ ਦੇ ਵਿੱਚ ਆਊਗਾ, ਮਤਲਬ ਇੰਨੀ ਰੀਝ ਨਾਲ ਆਇਆ ਆ ਟਰੈਕਟਰ, ਸਬ ਬੂਫਰ ਸਾਰਾ ਕੁਛ ਸੀ, ਮਤਲਬ ਸਿਰਾ ਸੀ। ਅਤੇ ਮੂਹਰੇ ਦਾ ਨਿਸ਼ਾਨ ਸਾਹਿਬ ਝੂਲਦੇ ਸੀ, ਮਤਲਬ ਉਹ ਵੀ ਤਾਂ ਇੰਨੇ ਸੋਹਣੇ ਇੱਕੋ ਜਿਹਾ ਨਿਸ਼ਾਨ ਸਾਹਿਬ ਸੀ, ਬਹੁਤ ਬਹੁਤ ਵਧੀਆ ਲੱਗਦਾ ਸੀ। ਅਤੇ ਮੇਰਾ ਉੱਥੇ ਦੇਖ ਦੇਖ ਮਨ ਨਾ ਭਰੇ, ਫੇਰ ਵੀ ਉੱਥੋਂ ਤੁਰਨਾ ਪਿਆ। ਫੇਰ ਆਪਾਂ ਅੱਧੇ ਪਹੁੰਚੇ ਬਾਈਪਾਸ 'ਤੇ ਮਿਲਦੇ ਆ ਰਸ ਦਾ ਲੰਗਰ, ਉਹ ਦਾ ਰਸ ਨਿਕਲਦੀ ਪਈ ਆ। ਮੈਂ ਕਿਹਾ ਕਿੰਨੀਆਂ ਟਰਾਲੀਆਂ ਰਸ ਦੀਆਂ ਲੱਦ ਲੱਦ ਜਾਣੀਆਂ, ਪਤਾ ਹੀ ਨਹੀਂ ਲੱਗਣਾ ਤਿੰਨ ਚਾਰ ਦਿਨਾਂ ਵਿੱਚ। ਅਤੇ ਫੇਰ ਆਪਾਂ ਬਾਈਪਾਸ ਫਾਟਕ 'ਤੇ ਪਹੁੰਚਦੇ ਪਹੁੰਚਦੇ ਫਾਟਕ 'ਤੇ ਆਪਾਂ ਆਪਣੇ ਆਪ ਨੂੰ ਰਿਲੈਕਸ ਕੀਤਾ। ਉਹਨਾਂ ਨੇ ਟਾਈਮ ਬਹੁਤ ਲੱਗਾ ਫਾਟਕ ਖੁੱਲ੍ਹਣ ਨੂੰ। ਅਤੇ ਟ੍ਰੇਨ ਹੁਣੀ ਇੱਦਾਂ ਇੱਦਾਂ ਤੁਰੇ ਤਾਂ ਰਾਤ ਤਰੇਲ ਵਿੱਚ ਸੁੱਤੀ ਸੀ ਅਤੇ ਟ੍ਰੇਨ ਹੁਣੀ ਤੁਰ ਪਿਆ। ਫਿਰ ਆਪਾਂ ਪਹੁੰਚਦੇ ਅਰਜਨਵਾਲ ਲੰਗਰ ਦੇ ਉੱਤੇ ਵੀ ਅਖੰਡ ਪਾਠ ਆਰੰਭ ਹੋਇਆ ਸੀ। ਮੱਥਾ ਟੇਕ ਕੇ ਆਪਾਂ ਪ੍ਰਸ਼ਾਦਾ ਛਕਿਆ। ਪ੍ਰਸ਼ਾਦੇ ਦੀ ਭੁੱਖ ਬਹੁਤ ਲੱਗੀ ਉਹ ਸੀ। ਪ੍ਰਸ਼ਾਦੇ ਵਿੱਚ ਗਾਜਰਾਂ ਦੀ ਸਬਜ਼ੀ, ਮਾਹਾਂ ਦੀ ਦਾਲ ਅਤੇ ਨਾਲ ਫੁਲਕਾ। ਮੈਂ ਕਿਹਾ ਐਨ ਸਵਾਦ ਆ ਗਿਆ, ਸਿਰਾ ਉਹਦੀ ਗੱਲਬਾਤ, ਸਾਰਾ ਥਕੇਵਾਂ ਲਹਿ ਗਿਆ। ਫੇਰ ਆਪਾਂ ਘੜੀ ਬਾਣੀ ਜਦੋਂ ਸੁਣੀ, ਬਾਣੀ ਸੁਣ ਕੇ ਆਪਾਂ ਪਹੁੰਚੇ ਪੰਪ 'ਤੇ। ਮੈਂ ਕਿਹਾ ਤੇਲ ਭਰਾ ਲਈਏ, ਟੈਂਕੀ ਕਰਾਈ ਫੁੱਲ। ਅਤੇ ਹਾਂਜੀ ਜੀ, ਅਤੇ ਆਪਾਂ ਹੁਣ ਪ੍ਰਸ਼ਾਦਾ ਵੀ ਛਕ ਲਿਆ ਰਾਤ ਦਾ, ਗੱਡੀ ਵੀ ਫੁੱਲ ਕਰਾ ਲਈ ਆ ਕੱਲ੍ਹ ਲਈ, ਕੱਲ੍ਹ ਨੂੰ ਹੁਣ ਦੁਕਾਨ 'ਤੇ। ਅਤੇ ਇਹ ਸੀ ਮੇਰੀ ਸ਼੍ਰੀ ਅਨੰਦ ਅਨੰਦਪੁਰ ਸਾਹਿਬ ਦੀ ਯਾਤਰਾ। ਗੁਰੂ ਗੁਰੂ ਆਪਣੇ ਗੁਰੂ ਸਾਹਿਬ ਨਾਲ ਅੰਗ ਹੋਏ, ਠੀਕ ਠਾਕ ਲੈ ਕੇ ਠੀਕ ਠਾਕ ਪਹੁੰਚਾਇਆ। ਅਤੇ ਹੁਣ ਮੈਂ ਦੇਸੀ ਪੰਪ 'ਤੇ ਚੱਲਿਆ ਅਤੇ ਹੁਣ ਬਸ ਹੁਣ ਹਨੇਰੇ 'ਚ ਮੈਂ ਕਿਹਾ ਕੀ ਵੀਡੀਓ ਬਣਾਉਣੀ ਆ, ਅਤੇ ਤਾਂ ਉੱਥੇ ਹੁਣ ਆਪਣਾ ਐਂਡ ਤੋਂ ਕਰ ਰਿਹਾ ਬਲੋਗ ਦਾ। ਦੇ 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 ਮਤਲਬ ਤੁਹਾਨੂੰ ਜੇ ਮੇਰੀ ਮਿਹਨਤ, ਮੇਰਾ ਸਟਰਗਲ ਵਧੀਆ ਲੱਗਾ, ਵੀਡੀਓ ਵਧੀਆ ਲੱਗੀ, ਗੱਲਾਂ ਬਾਤਾਂ ਵਿੱਚ ਵਧੀਆ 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 ਲੱਗੀਆਂ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ। ਫੇਸਬੁੱਕ ਪੇਜ we I am not disable, ਉਹਨੂੰ ਵੀ ਫੋਲੋ ਫੋਲੋ ਕਰੋ। ਉੱਤੇ ਸਬਸਕ੍ਰਾਈਬ ਬਹੁਤ ਘੱਟ ਵਾ, ਕਿਉਂਕਿ I D I D ਮੇਰੀ ਬੰਦ ਹੋ ਗਈ, ਤੁਹਾਨੂੰ ਮੈਂ ਪਹਿਲਾਂ ਦੱਸ ਹਟਿਆ ਸਾਰਾ। ਹੁਣ ਹੁਣ ਪੇਜ 'ਤੇ ਹੀ ਸਾਰਾ ਕੁਝ ਪੈਣਾ ਆ। ਅਤੇ ਜੇ ਤਾਂ ਤੁਸੀਂ ਮੈਨੂੰ ਪਿਆਰ ਕਰਦੇ, ਸਪੋਰਟ ਕਰਦੇ ਆ, ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। I am not disable. ਸ਼ੁਕਰੀਆ ਜੀ।